ਅਮਰੀਕੀ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੇ ਸ਼ਿਕਾਗੋ ਵਰਗੀ ਸੈਂਚੁਰੀ ਸਿਟੀਜ਼ ਦੇ ਵਿੱਚ ਇੱਕ ਵੱਡੀ ਕਾਰਵਾਈ ਵਿੱਚ ਕਈ ਖਤਰਨਾਕ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਵਾਲੇ ਰੇਪਿਸਟ ਅਤੇ ਹੋਰ ਹਿੰਸਕ ਅਪਰਾਧੀ ਸ਼ਾਮਿਲ ਨੇ। ਆਪਰੇਸ਼ਨ ਮਿਡਵੇ ਬਲਿਟਸ ਦੇ ਦੌਰਾਨ ਇੱਕ ਖਤਰਨਾਕ ਪੰਜਾਬੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਆਪਰੇਸ਼ਨ ਮਿਡਵੇ ਬਲਿਟਸ ਨਾਂ ਦੇ ਨਾਲ ਚੱਲ ਰਹੀ ਇਸ ਆਪਰੇਸ਼ਨ ਦੇ ਤਹਿਤ ਖਤਰਨਾਕ ਕਿਸਮ ਦੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਡੇ ਪੱਧਰ ਤੇ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਐਲਾਨ ਕੀਤਾ ਹੈ ਕਿ ਗ੍ਰਿਫਤਾਰ ਕੀਤੇ ਗਏ ਇਹ ਅਪਰਾਧੀ ਗੈਰਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਅਤੇ ਸ਼ਿਕਾਗੋ ਵਰਗੀਆਂ ਸੈਂਚੁਰੀ ਨੀਤੀਆਂ ਵਾਲੇ ਸ਼ਹਿਰਾਂ ਦੇ ਵਿੱਚ ਆ ਕੇ ਅਮਰੀਕੀ ਨਾਗਰਿਕਾਂ ਨੂੰ ਨਿਸ਼ਾਨਾ ਬਣਾ ਰਹੇ ਸੀ। ਇਸ ਕਾਰਵਾਈ ਨੇ ਡੈਮੋਕ੍ਰੈਟਿਕ ਲੀਡਰਸ ਅਤੇ ਸੈਂਚੁਰੀ ਨੀਤੀਆਂ ਦੇ ਉੱਤੇ ਸਖਤ ਸਵਾਲ ਖੜੇ ਕੀਤੇ ਨੇ। ਦੂਜੇ ਪਾਸੇ ਟਰੰਪ ਪ੍ਰਸ਼ਾਸਨ ਨੇ ਇਸ ਨੂੰ ਅਮਰੀਕਾ ਨੂੰ ਸੁਰੱਖਿਅਤ ਬਣਾਉਣ ਦੀ ਇੱਕ ਮੁਹਿੰਮ ਦੱਸਿਆ ਹੈ। ਆਪਰੇਸ਼ਨ ਮਿਡਵੇ ਬਲਿਟਸ ਨੂੰ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ 8 ਸਤੰਬਰ ਨੂੰ ਲਾਂਚ ਕੀਤਾ ਸੀ, ਜੋ ਕਿ ਸ਼ਿਕਾਗੋ ਅਤੇ ਇਲੀਨੋਏ ਦੇ ਵਿੱਚ ਅਪਰਾਧੀਆਂ ਨੂੰ ਨਿਸ਼ਾਨਾ ਬਣਾਉਂਦਾ ਹੈ। DHS ਦੇ ਮੁਤਾਬਿਕ ਇਹ ਆਪਰੇਸ਼ਨ ਸੈਂਚੁਰੀ ਸ਼ਹਿਰਾਂ ਦੇ ਵਿੱਚ ਵਧੇ ਹੋਏ ਅਪਰਾਧ ਨੂੰ ਰੋਕਣ ਲਈ ਹੈ, ਜਿੱਥੇ ਲੋਕਲ ਪੁਲਿਸ ਫੈਡਰਲ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਨਾਲ ਕੋਈ ਸਹਿਯੋਗ ਨਹੀਂ ਕਰਦੀ। ਸੈਂਚੁਰੀ ਨੀਤੀਆਂ ਅਕਸਰ ਅਜਿਹੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਬਚਾ ਲੈਂਦੀਆਂ ਨੇ। DHS ਦੀ ਅਸਿਸਟੈਂਟ ਸੈਕਟਰੀ ਟ੍ਰਿਸ਼ੀਆ ਮੈਕਲੌਫਲਿਨ ਦੇ ਮੁਤਾਬਿਕ ਪਿਛਲੇ ਕੁਝ ਦਿਨਾਂ ਦੇ ਵਿੱਚ ਸ਼ਿਕਾਗੋ ਦੇ ਵਿੱਚ ICE ਨੇ ਪੀਡੋਫਾਈਲਸ, ਰੇਪਿਸਟ, ਅਬਿਊਜ਼ਰ, ਹਥਿਆਰਬੰਦ ਲੁਟੇਰੇ ਅਤੇ ਹੋਰ ਹਿੰਸਕ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗੈਰਕਾਨੂੰਨੀ ਅਪਰਾਧੀ ਗਵਰਨਰ ਪ੍ਰਿਟਜ਼ਕਰ, ਮੇਅਰ ਜੌਨਸਨ ਅਤੇ ਉਹਨਾਂ ਦੀਆਂ ਸੈਂਚੁਰੀ ਨੀਤੀਆਂ ਦੇ ਕਾਰਨ ਸੂਬੇ ਦੇ ਵਿੱਚ ਆ ਕੇ ਅਮਰੀਕੀ ਨਾਗਰਿਕਾਂ ਨੂੰ ਡਰਾਉਂਦੇ ਰਹੇ ਨੇ। ਉਹਨਾਂ ਨੇ ਅੱਗੋਂ ਇਹ ਵੀ ਕਿਹਾ ਕਿ ਪ੍ਰੈਜ਼ੀਡੈਂਟ ਟਰੰਪ ਅਤੇ ਸੈਕਟਰੀ ਨੋਏਮ ਨੇ ਸਖਤ ਸੁਨੇਹਾ ਦਿੱਤਾ ਹੈ ਕਿ ਅਮਰੀਕਾ ਦੇ ਵਿੱਚ ਕਿਸੇ ਵੀ ਸ਼ਹਿਰ ਵਿੱਚ ਅਜਿਹੇ ਖਤਰਨਾਕ ਅਪਰਾਧੀ ਬਚਣੇ ਨਹੀਂ ਚਾਹੀਦੇ। ਇਹ ਆਪਰੇਸ਼ਨ ਟਰੰਪ ਪ੍ਰਸ਼ਾਸਨ ਦੀ ਵਿਆਪਕ ਮਾਸ ਡਿਪੋਰਟੇਸ਼ਨ ਮੁਹਿੰਮ ਦਾ ਇੱਕ ਹਿੱਸਾ ਹੈ, ਜਿਸ ਦੇ ਵਿੱਚ ਲਾਸ ਐਂਜਲਸ, ਬੋਸਟਨ ਅਤੇ ਕੈਲੀਫੋਰਨੀਆ ਵਰਗੇ ਸੈਂਚੁਰੀ ਸ਼ਹਿਰਾਂ ਦੇ ਵਿੱਚ ਕਾਰਵਾਈਆਂ ਵਧਾਈਆਂ ਗਈਆਂ ਨੇ। DHS ਨੇ ਐਲਾਨ ਕੀਤਾ ਹੈ ਕਿ ICE ਨੂੰ ਵਧੇਰੇ ਸਰੋਤ ਤੇ ਸਹਿਯੋਗ ਦਿੱਤਾ ਜਾਵੇਗਾ ਅਤੇ ਡਿਪਾਰਟਮੈਂਟ ਆਫ ਜਸਟਿਸ ਦੇ ਨਾਲ ਮਿਲ ਕੇ ਅੱਗੇ ਵੀ ਕੰਮ ਕੀਤਾ ਜਾਵੇਗਾ। ਮੌਜੂਦਾ ਕਾਰਵਾਈ ਦੀ ਗੱਲ ਕਰੀਏ ਤਾਂ ICE ਨੇ ਸ਼ਿਕਾਗੋ ਦੇ ਵਿੱਚ ਘੱਟ ਤੋਂ ਘੱਟ 13 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਵਾਇਲੈਂਟ ਕ੍ਰਿਮੀਨਲ ਰਿਕਾਰਡ ਵਾਲੇ ਲੋਕ ਸ਼ਾਮਿਲ ਨੇ। ਜਾਣਕਾਰੀ ਮੁਤਾਬਿਕ ਇਹ ਅਪਰਾਧੀ ਮੈਕਸੀਕੋ ਸਣੇ ਹੋਰ ਲੈਟਿਨ ਅਮਰੀਕੀ ਦੇਸ਼ਾਂ ਅਤੇ ਇੱਕ ਭਾਰਤ ਦੇ ਪੰਜਾਬ ਤੋਂ ਸੰਬੰਧਿਤ ਹੈ। ਫੜੇ ਗਏ ਅਪਰਾਧੀਆਂ ਦੇ ਉੱਤੇ ਬੱਚਿਆਂ ਅਤੇ ਆਪਣੇ ਹੀ ਪਰਿਵਾਰਕ ਮੈਂਬਰਾਂ ਦੇ ਨਾਲ ਜਿਨਸੀ ਸ਼ੋਸ਼ਣ, ਬਲਾਤਕਾਰ, ਹਥਿਆਰਬੰਦ ਲੁੱਟ ਅਤੇ ਘਰੇਲੂ ਹਿੰਸਾ ਵਰਗੇ ਭਿਆਨਕ ਅਪਰਾਧਾਂ ਦੇ ਇਲਜ਼ਾਮ ਲੱਗੇ ਹੋਏ ਨੇ। ਕਈਆਂ ਦੇ ਉੱਤੇ ਤਾਂ ਦੋਸ਼ ਸਾਬਿਤ ਵੀ ਹੋ ਚੁੱਕੇ ਨੇ। ICE ਨੇ ਇਸ ਕਾਰਵਾਈ ਦੇ ਦੌਰਾਨ ਇੱਕ 24 ਸਾਲ ਦੇ ਪੰਜਾਬੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਮ Varinderpal Singh ਹੈ, ਜੋ ਜਬਰ ਜਨਾਹ ਦਾ ਦੋਸ਼ੀ ਪਾਇਆ ਗਿਆ ਹੈ। ਅਧਿਕਾਰੀਆਂ ਨੇ ਇਸ ਕਾਰਵਾਈ ਦੇ ਦੌਰਾਨ ਉਸ ਨੂੰ ਵੀ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀਆਂ 9 ਤੋਂ 11 ਸਤੰਬਰ ਦੇ ਵਿਚਕਾਰ ਕੀਤੀਆਂ ਗਈਆਂ ਨੇ। ਇਸ ਤੋਂ ਪਹਿਲਾਂ ਵੀ ਵੀਕਐਂਡ ਦੇ ਵਿੱਚ 4 ਤੋਂ 5 ਗ੍ਰਿਫਤਾਰੀਆਂ ਹੋਈਆਂ, ਪਰ ਉਹਨਾਂ ਵਿੱਚੋਂ ਜ਼ਿਆਦਾਤਰ ਬੇਕਸੂਰ ਨਾਗਰਿਕ ਹੀ ਸ਼ਾਮਿਲ ਸਨ।
ਇਸ ਵੇਲੇ ਟਰੰਪ ਪ੍ਰਸ਼ਾਸਨ ਨੇ ਹੋਰ ਸੈਂਚੁਰੀ ਸ਼ਹਿਰਾਂ ਦੇ ਵਿੱਚ, ਜਿਵੇਂ ਕਿ ਬੋਸਟਨ ਤੇ ਲਾਸ ਐਂਜਲਸ ਦੇ ਵਿੱਚ ਵੀ ਕਾਰਵਾਈਆਂ ਹੋਰ ਵਧਾਉਣ ਦੀ ਯੋਜਨਾ ਬਣਾਈ ਹੈ। ਇਹ ਮੁਹਿੰਮ ਟਰੰਪ ਸਰਕਾਰ ਦੇ ਦੂਜੇ ਟਰਮ ਦਾ ਹਿੱਸਾ ਹੈ, ਜਿੱਥੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹ ਗੈਰ ਕਾਨੂੰਨੀ ਇਮੀਗ੍ਰੈਂਟਸ ਨੂੰ ਵਾਪਸ ਭੇਜਣਗੇ। ਅਦਾਲਤਾਂ ਨੇ ਪਹਿਲਾਂ ਵੀ ਸੈਂਚੁਰੀ ਨੀਤੀਆਂ ਨੂੰ ਕਾਨੂੰਨੀ ਮਾਨਤਾ ਦਿੱਤੀ ਹੋਈ ਹੈ, ਪਰ ਟਰੰਪ ਪ੍ਰਸ਼ਾਸਨ ਫੈਡਰਲ ਫੰਡਿੰਗ ਰੋਕਣ ਵਰਗੇ ਕਦਮ ਚੁੱਕ ਰਿਹਾ ਹੈ। DHS ਦੇ ਮੁਤਾਬਿਕ ਇਹ ਆਪਰੇਸ਼ਨ ਕਈ ਹਫ਼ਤਿਆਂ ਤੱਕ ਚੱਲੇਗਾ ਤੇ ਹੋਰ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ। ਇਸ ਨਾਲ ਸ਼ਿਕਾਗੋ ਦੇ ਵਿੱਚ ਡਰ ਅਤੇ ਵਿਰੋਧ ਦੋਵੇਂ ਦੇਖਣ ਨੂੰ ਮਿਲੇ ਨੇ। ਇਹ ਕਾਰਵਾਈਆਂ ਸ਼ਹਿਰ ਵਿੱਚ ਜਿੱਥੇ ਅਪਰਾਧ ਨੂੰ ਘਟਾਏਗਾ, ਉੱਥੇ ਹੀ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਵੀ ਘਟੇਗੀ। ਸ਼ਿਕਾਗੋ ਸ਼ਹਿਰ ਦੇ ਵਿੱਚ ਰਹਿਣ ਵਾਲੇ ਪੰਜਾਬੀਆਂ ਨੂੰ ਅਪੀਲ ਹੈ ਕਿ ਅਮਰੀਕੀ ਕਾਨੂੰਨਾਂ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇ, ਕਿਸੇ ਵੀ ਜੁਰਮ ਤੋਂ ਦੂਰ ਰਿਹਾ ਜਾਵੇ, ਕਿਉਂਕਿ ਟਰੰਪ ਸਰਕਾਰ ਦੀ ਨਜ਼ਰ ਹੁਣ ਤੁਹਾਡੇ ਤੇ ਹੈ।